ਵੀ ਤੇ ਕੀ ਹੋਇਆ ਕੀ ਚੋਰੀ ਕਰਕੇ ਲੈ ਗਏ ਆ? ਕੌਣ ਲੋਕ ਸੀ ਕੀ ਲੈ ਗਏ?
ਇਹ ਸੁਬਾਹ ਸੀਗੇ, ਅਨਨੋਨ ਬੰਦੇ ਆਏ ਸੀਗੇ ਜੀ, ਤੇ ਪਹਿਲਾਂ ਦੋ ਤਿੰਨ ਵਾਰੀ ਮੋਟਰਸਾਈਕਲ ਤੇ ਗੇੜਾ ਮਾਰਿਆ। ਉਸ ਤੋਂ ਬਾਅਦ ਇੱਥੇ ਬਾਹਰ ਆਪਣੀ ਸਬਜ਼ੀ ਪਈ ਹੁੰਦੀ ਆ ਕੈਫੇ ਦੇ ਮੂਹਰੇ, ਉੱਥੋਂ ਸਬਜ਼ੀ ਚੱਕੀ ਇਹਨਾਂ ਨੇ ਤੇ ਲੈ ਗਏ ਜੀ।
ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ ਜੀ ਮੋਟਰਸਾਈਕਲ ਤੇ।
ਤੇ ਪਹਿਚਾਣ ਕਰ ਰਹੇ ਕੌਣ ਸੀ?
ਹਾਂਜੀ, ਮੈਂ ਫੋਟੋਆਂ ਤੁਹਾਨੂੰ ਕੀਤੀਆਂ ਹੋਈਆਂ ਵੀ ਇਹ ਤੁਸੀਂ ਦੇਖੋ ਕੌਣ ਆ, ਕਿਵੇਂ ਆ।
ਤੁਹਾਡਾ ਕਾਹਦਾ ਕੰਮ ਹੈ?
ਆਪਣਾ ਫਾਸਟ ਫੂਡ ਦਾ ਕੰਮ ਹੈ ਜੀ।
ਕਿੰਨੀ ਕੁ ਸਬਜ਼ੀ ਵੇਚੀ?
ਇਹ ਸਬਜ਼ੀ ਹੈਗੀ ਸੀਗੀ, ਮਤਲਬ ਕਿ 30-35 ਕਿੱਲੋ ਖੀਰਾ ਸੀਗਾ ਤੇ ਬੰਦ ਗੋਭੀ ਸੀਗੀ, ਸ਼ਿਮਲਾ ਮਿਰਚ ਵਗੈਰਾ ਸੀਗੀ, ਟਮਾਟਰ ਸੀਗੇ, ਮਸ਼ਰੂਮ ਵਗੈਰਾ ਸੀਗੀ।
ਤੁਸੀਂ ਨਾ ਕਹਿੰਦੇ ਬੜੀ ਹੈਰਾਨੀ ਵੀ ਤੇ ਕੀ ਹੋਇਆ ਕੀ ਚੋਰੀ ਕਰਕੇ ਲੈ ਗਏ ਆ? ਕੌਣ ਲੋਕ ਸੀ ਕੀ ਲੈ ਗਏ?
ਇਹ ਸੁਬਾਹ ਸੀਗੇ, ਅਨਨੋਨ ਬੰਦੇ ਆਏ ਸੀਗੇ ਜੀ, ਤੇ ਪਹਿਲਾਂ ਦੋ ਤਿੰਨ ਵਾਰੀ ਮੋਟਰਸਾਈਕਲ ਤੇ ਗੇੜਾ ਮਾਰਿਆ। ਉਸ ਤੋਂ ਬਾਅਦ ਇੱਥੇ ਬਾਹਰ ਆਪਣੀ ਸਬਜ਼ੀ ਪਈ ਹੁੰਦੀ ਆ ਕੈਫੇ ਦੇ ਮੂਹਰੇ, ਉੱਥੋਂ ਸਬਜ਼ੀ ਚੱਕੀ ਇਹਨਾਂ ਨੇ ਤੇ ਲੈ ਗਏ ਜੀ।
ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ ਜੀ ਮੋਟਰਸਾਈਕਲ ਤੇ।
ਤੇ ਪਹਿਚਾਣ ਕਰ ਰਹੇ ਕੌਣ ਸੀ?
ਹਾਂਜੀ, ਮੈਂ ਫੋਟੋਆਂ ਤੁਹਾਨੂੰ ਕੀਤੀਆਂ ਹੋਈਆਂ ਵੀ ਇਹ ਤੁਸੀਂ ਦੇਖੋ ਕੌਣ ਆ, ਕਿਵੇਂ ਆ।
ਤੁਹਾਡਾ ਕਾਹਦਾ ਕੰਮ ਹੈ?
ਆਪਣਾ ਫਾਸਟ ਫੂਡ ਦਾ ਕੰਮ ਹੈ ਜੀ।
ਕਿੰਨੀ ਕੁ ਸਬਜ਼ੀ ਵੇਚੀ?
ਇਹ ਸਬਜ਼ੀ ਹੈਗੀ ਸੀਗੀ, ਮਤਲਬ ਕਿ 30-35 ਕਿੱਲੋ ਖੀਰਾ ਸੀਗਾ ਤੇ ਬੰਦ ਗੋਭੀ ਸੀਗੀ, ਸ਼ਿਮਲਾ ਮਿਰਚ ਵਗੈਰਾ ਸੀਗੀ, ਟਮਾਟਰ ਸੀਗੇ, ਮਸ਼ਰੂਮ ਵਗੈਰਾ ਸੀਗੀ।
ਤੁਸੀਂ ਨਾ ਕਹਿੰਦੇ ਬੜੀ ਹੈਰਾਨੀ ਵੀ ਤੇ ਕੀ ਹੋਇਆ ਕੀ ਚੋਰੀ ਕਰਕੇ ਲੈ ਗਏ ਆ? ਕੌਣ ਲੋਕ ਸੀ ਕੀ ਲੈ ਗਏ?
ਇਹ ਸੁਬਾਹ ਸੀਗੇ, ਅਨਨੋਨ ਬੰਦੇ ਆਏ ਸੀਗੇ ਜੀ, ਤੇ ਪਹਿਲਾਂ ਦੋ ਤਿੰਨ ਵਾਰੀ ਮੋਟਰਸਾਈਕਲ ਤੇ ਗੇੜਾ ਮਾਰਿਆ। ਉਸ ਤੋਂ ਬਾਅਦ ਇੱਥੇ ਬਾਹਰ ਆਪਣੀ ਸਬਜ਼ੀ ਪਈ ਹੁੰਦੀ ਆ ਕੈਫੇ ਦੇ ਮੂਹਰੇ, ਉੱਥੋਂ ਸਬਜ਼ੀ ਚੱਕੀ ਇਹਨਾਂ ਨੇ ਤੇ ਲੈ ਗਏ ਜੀ।
ਕਿੰਨੇ ਜਾਣੇ ਸੀਗੇ?
ਦੋ ਜਣੇ ਸੀਗੇ ਜੀ ਮੋਟਰਸਾਈਕਲ ਤੇ।
ਤੇ ਪਹਿਚਾਣ ਕਰ ਰਹੇ ਕੌਣ ਸੀ?
ਹਾਂਜੀ, ਮੈਂ ਫੋਟੋਆਂ ਤੁਹਾਨੂੰ ਕੀਤੀਆਂ ਹੋਈਆਂ ਵੀ ਇਹ ਤੁਸੀਂ ਦੇਖੋ ਕੌਣ ਆ, ਕਿਵੇਂ ਆ।
ਤੁਹਾਡਾ ਕਾਹਦਾ ਕੰਮ ਹੈ?
ਆਪਣਾ ਫਾਸਟ ਫੂਡ ਦਾ ਕੰਮ ਹੈ ਜੀ।
ਕਿੰਨੀ ਕੁ ਸਬਜ਼ੀ ਵੇਚੀ?
ਇਹ ਸਬਜ਼ੀ ਹੈਗੀ ਸੀਗੀ, ਮਤਲਬ ਕਿ 30-35 ਕਿੱਲੋ ਖੀਰਾ ਸੀਗਾ ਤੇ ਬੰਦ ਗੋਭੀ ਸੀਗੀ, ਸ਼ਿਮਲਾ ਮਿਰਚ ਵਗੈਰਾ ਸੀਗੀ, ਟਮਾਟਰ ਸੀਗੇ, ਮਸ਼ਰੂਮ ਵਗੈਰਾ ਸੀਗੀ।
ਤੁਸੀਂ ਨਾ ਕਹਿੰਦੇ ਬੜੀ ਹੈਰਾਨੀ।